ਕੇਂਦਰ ਸਰਕਾਰ ਵੱਲੋਂ ਟਰੱਕ ਡਰਾਈਵਰਾਂ ਲਈ ਬਣਾਏ ਗਏ ਨਵੇਂ ਕਾਨੂੰਨ ਦੇ ਰੋਸ ਵਜੋਂ ਟਰਾਂਸਪੋਰਟਰਾਂ ਵੱਲੋਂ ਕੀਤੀ ਹੜਤਾਲ ਦਾ ਅਸਰ ਪੈਟਰੋਲ ਪੰਪਾਂ ਤੇ ਸਾਫ਼ ਦਿਖਾਈ ਦੇਣ ਲੱਗਾ। ਅੱਜ ਸਵੇਰ ਤੋਂ ਲੈ ਕੇ ਲੋਕਾਂ ਦੀ ਕਪੂਰਥਲਾ ਸ਼ਹਿਰ ਦੇ ਵੱਖ-ਵੱਖ ਪੈਟਰੋਲ ਪੰਪ ਤੇ ਭੀੜ ਦਿਖਾਈ ਦਿੱਤੀ। ਜ਼ਿਕਰਯੋਗ ਹੈ ਕਿ ਕਪੂਰਥਲਾ ਸ਼ਹਿਰ ਦੇ ਕਈ ਪੈਟਰੋਲ ਪੰਪ ਸੋਮਵਾਰ ਦੇਰ ਰਾਤ ਹੀ ਡਰਾਈ ਹੋ ਗਏ ਹਨ, ਜਿਸ ਕਾਰਨ ਲੋਕ ਮੰਗਲਵਾਰ ਨੂੰ ਸਵੇਰ ਤੋਂ ਇੱਕ ਦੂਜੇ ਕੋਲੋਂ ਪੁੱਛ ਕੇ ਜਿਹੜੇ ਪੈਟਰੋਲ ਪੰਪ ਤੇ ਤੇਲ ਮਿਲ ਰਿਹਾ ਸੀ, ਉੱਥੇ ਪਹੁੰਚ ਕੇ ਗੱਡੀਆਂ ਦੇ ਨਾਲ-ਨਾਲ ਕੈਨੀਆਂ ਤੇ ਬੋਤਲਾਂ ਵਿੱਚ ਵੀ ਪਵਾਇਆ ਜਾ ਰਿਹਾ ਹੈ। ਸਰਕਾਰੀ ਮੁਲਾਜ਼ਮਾਂ ਤੇ ਆਮ ਲੋਕਾਂ ਦਾ ਕਹਿਣਾ ਹੈ ਸੀ ਕਿ ਜੇਕਰ ਗੱਡੀਆਂ ਵਿੱਚ ਤੇਲ ਨਾ ਹੋਵੇਗਾ ਤਾਂ ਉਹ ਕੰਮਾਂ ਕਾਰਾਂ ਤੇ ਕਿਸ ਤਰ੍ਹਾਂ ਜਾਣਗੇ। ਕਈਆਂ ਦਾ ਇਹ ਵੀ ਕਹਿਣਾ ਸੀ ਕਿ ਜੇਕਰ ਪੈਟਰੋਲ ਡੀਜ਼ਲ ਨਾ ਮਿਲਿਆ ਤਾਂ ਹੋਰ ਚੀਜ਼ਾਂ ਦੇ ਵੀ ਰੇਟ ਵਧਣਗੇ ਤੇ ਕਾਲਾ ਬਾਜ਼ਾਰੀ ਵੀ ਵਧੇਗੀ। ਪੈਟਰੋਲ ਪੰਪਾਂ ਤੋਂ ਜਦੋਂ ਤੇਲ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਕੋਲ ਅੱਜ ਦੇ ਦਿਨ ਦਾ ਹੀ ਸਟਾਕ ਹੈ, ਉਹ ਵੀ ਕਦੋਂ ਮੁੱਕ ਜਾਵੇ ਕੋਈ ਪਤਾ ਨਹੀਂ। ਕਪੂਰਥਲਾ ਤੋਂ ਰਾਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਏ ਤੁਸੀਂ?
ਕਹਿੰਦੇ ਤੇਲ ਬੰਦ ਹੋਣ ਲੱਗਾ ਵਾ।
ਅੱਛਾ।
ਹਾਂ, ਤੇ ਅਸੀਂ ਆਹ ਟੈਪ ਭਰਾ ਲਏ, ਮੁੜ ਕੇ ਤੇ ਅਫਸਰਾਂ ਨੇ ਕਹਿਣਾ ਡਿਊਟੀ ਤੇ ਨਹੀਂ ਆਏ। ਜੇ ਤੇਲ ਨਹੀਂ ਹੋਊਗਾ ਤੇ ਡਿਊਟੀ ਤੇ ਕਿੱਦਾਂ ਜਾਵਾਂਗੇ?
ਭਾਜੀ, ਤੇਲ ਪਾਉਣ ਆਏ ਹੋ?
ਹਾਂਜੀ ਭਾਜੀ।
ਇਹ ਕੀ ਪ੍ਰੋਬਲਮ ਆ ਰਹੀ ਆ?
ਪ੍ਰੋਬਲਮ ਭਾਜੀ ਪੈਟਰੋਲ ਦੀ ਆ ਰਹੀ, ਤੁਹਾਨੂੰ ਪਤਾ ਹੀ ਆ ਜੀ। ਇਹ ਪੰਪਾਂ ਤੇ ਉਧਰ ਬਾਈਪਾਸ ਤੇ ਇੱਕ ਪੰਪ ਆ, ਉੱਥੇ ਵੀ ਤੇਲ ਹੈ ਨਹੀਂ ਗਾ। ਸਰਦਾਰਪੁਰ ਰੋਡ ਤੇ ਉਧਰ ਵੀ ਪੰਪ ਹੈ ਨਹੀਂ।
ਅੱਛਾ ਜੀ।
ਹਾਂਜੀ ਭਾਜੀ।
ਕਿੰਨੇ ਪੰਪ ਘੁੰਮ ਕੇ ਆਏ ਭਾਜੀ ਤੁਸੀਂ?
ਪੰਪ ਭਾਜੀ ਮੈਂ ਚਾਰ ਪੰਪ ਹੋ ਆਇਆ।
ਚਾਰਾਂ ਤੋਂ ਤੇਲ ਨਹੀਂ ਮਿਲਿਆ?
ਚਾਰਾਂ ਤੇ ਤੇਲ ਨਹੀਂ ਭਾਜੀ ਮਿਲਿਆ, ਬੜੀ ਪ੍ਰੋਬਲਮ ਭਾਜੀ। ਮੈਨੂੰ ਨਹੀਂ, ਹੋਰ ਵੀ ਬਾਕੀ ਬਹੁਤ ਲੋਕਾਂ ਨੂੰ ਪ੍ਰੋਬਲਮ ਹੁੰਦੀ ਪਈ ਆ।
ਠੀਕ ਹੈ ਭਾਜੀ, ਮਿਹਰਬਾਨੀ। ਸਰ, ਕੀ ਪ੍ਰੋਬਲਮ ਆਈ ਤੁਹਾਨੂੰ?
ਤੇਲ ਹੈ ਨਹੀਂ ਕਹਿੰਦੇ।
ਕਿਉਂ, ਕੀ ਗੱਲ, ਕੀ ਕਹਿੰਦੇ, ਕਿਉਂ ਨਹੀਂ ਹੈਗਾ?
ਪਤਾ ਨਹੀਂ, ਕਹਿੰਦੇ ਖਤਮ ਆ।
ਅੱਛਾ ਜੀ।
ਕੀ ਗੱਲ ਹੈ, ਜਾਣ ਕੇ ਕਰਦੇ ਪਏ ਆ?
ਨਹੀਂ ਸਰ, ਪਤਾ ਨਹੀਂ ਨਾ।
ਟਰਾਂਸਪੋਰਟਰਾਂ ਦੀ ਹੜਤਾਲ ਆ ਭਾਜੀ।
ਹਾਂਜੀ।
ਟਰਾਂਸਪੋਰਟਰਾਂ ਦੀ ਹੜਤਾਲ।
ਉਹ ਤਾਂ ਕੱਲ ਤੋਂ ਹੋਣਾ ਫਿਰ।
ਨਹੀਂ ਨਹੀਂ, ਕੱਲ ਤੋਂ ਹੋ ਚੁੱਕੀ ਹੋਈ ਸ਼ੁਰੂ।
ਕੱਲ ਦੀ ਹੋਈ ਹੋਈ ਆ।
ਡਰਾਈਵਰ ਸਵੇਰ ਦਾ ਗਿਆ, ਖਾਲੀ ਵਾਪਸ ਆਇਆ।
ਖਾਲੀ ਗੱਡੀ ਲੈ ਕੇ ਆਇਆ ਵਾਪਸ। ਹਾਂਜੀ, ਮੈਂ ਕਿਹਾ ਭਾਜੀ ਤੇਲ ਪਾਉਣ ਆਏ, ਕੀ ਗੱਲ ਹੋ ਗਈ?
ਭਾਈ, ਸਾਡਾ ਤਾਂ ਮੁੱਕਿਆ ਸੀ, ਤਾਂ ਪਾਉਣ ਆਏ ਆ।
ਅੱਛਾ।
ਹਾਂ, ਬਾਕੀ ਕੋਈ ਇਨਫੋਰਮੇਸ਼ਨ ਤੁਸੀਂ ਦੇ ਦਿਓ, ਇਨਫੋਰਮੇਸ਼ਨ ਦਾ।
ਇਨਫੋਰਮੇਸ਼ਨ, ਚਲੋ ਦੇਖਦੇ ਹਾਂ ਕੀ ਕਹਿੰਦੇ। ਹਾਂਜੀ ਅੰਕਲ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਅੱਛਾ ਜੀ, ਇਹ ਕਿਸ ਪੰਪ ਤੇ ਆ, ਕੀ ਨਾਮ ਪੰਪ?
ਮੈਂ ਮਨੋਲਾ ਜੈਨ ਪੈਟਰੋਲ ਪੰਪ ਤੋਂ ਬੋਲ ਰਿਹਾ ਜੀ।
ਅੱਛਾ ਜੀ।
ਮੈਂ ਅੱਜ ਮੈਨੇਜਰ ਹਾਂ।
ਅੱਛਾ ਜੀ, ਇਹ ਕੀ ਅੰਕਲ, ਟਰਾਂਸਪੋਰਟਰ ਹੜਤਾਲ ਕਰਕੇ ਤੇ ਤੁਹਾਡੇ ਪੰਪ ਤੇ ਕਾਫੀ ਸ਼ਹਿਰ ਦੇ ਪੰਪ ਜਿਹੜੇ ਉਹ ਡਰਾਈ ਹੋ ਚੁੱਕੇ ਆ।
ਹਾਂਜੀ, ਮੈਂ ਕਾਫੀ ਪ੍ਰੋਬਲਮ ਆਉਂਦੀ ਗਾਹਕਾਂ ਵਗੈਰਾ ਨੂੰ, ਤੇ ਮੈਂ ਤੇ ਟਰਾਂਸਪੋਰਟਰਾਂ ਨੂੰ ਇਹ ਬੇਨਤੀ ਕਰਨਾ ਕਿ ਇਹ ਜਿਹੜੀ ਸਟ੍ਰਾਈਕ ਹੈ ਜਲਦੀ ਵਾਪਸ ਲੈਣ, ਕਿਉਂਕਿ ਐਂਬੂਲੈਂਸ, ਫਾਇਰ ਬ੍ਰਿਗੇਡ ਗੱਡੀਆਂ ਨੂੰ ਕੋਈ ਪ੍ਰੋਬਲਮ ਆ ਸਕਦੀ ਹੈ ਤੇ ਜਲਦੀ ਜਲਦੀ ਖਤਮ ਕਰਨ, ਕਿਉਂਕਿ ਸਾਡੇ ਪੈਟਰੋਲ ਪੰਪ ਤੇ ਵੀ ਘੱਟ ਹੈ ਤੇਲ, ਬਾਕੀ ਸਭ ਡਰਾਈ ਹੋ ਗਿਆ।
ਅੱਛਾ ਜੀ, ਕਿੰਨਾ ਕੁ ਤੇਲ ਹੈਗਾ ਤੁਹਾਡੇ ਪੰਪ ਤੇ?
ਮੇਰੇ ਕੋਲ ਕੋਈ 8000 ਲੀਟਰ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿਸੇ ਨੂੰ ਜਿੰਨਾ ਕੁ ਤੇਲ ਮੰਗਦੇ ਤੁਸੀਂ ਦੇ ਰਹੇ ਹੋ ਕਿ?
ਅਸੀਂ ਦੇ ਰਹੇ ਹਾਂ, ਲੇਕਿਨ ਅਸੀਂ ਬਲਕ 'ਚ ਨਹੀਂ ਕਿਸੇ ਨੂੰ ਦਿੰਦੇ ਡੀਜ਼ਲ।
ਅੱਛਾ ਜੀ।
ਤੇ ਅਸੀਂ ਬਲਕ 'ਚ ਮਨਾ ਕਰਦੇ ਪਏ ਹਾਂ ਵੀ ਬਲਕ 'ਚ ਅਸੀਂ ਦੇ ਨਹੀਂ ਸਕਦੇ। ਤੇ ਮੈਂ ਫਿਰ ਰਿਕੁਐਸਟ ਕਰਨਾ ਇਹਨਾਂ ਨੂੰ, ਟਰਾਂਸਪੋਰਟਰਾਂ ਨੂੰ ਕਿ ਆਪਣੀ ਹੜਤਾਲ ਖਤਮ ਕਰਨ, ਕਿਉਂਕਿ ਇਹ ਹਰ ਆਏ ਮੌਸਮ ਬੜਾ ਖਰਾਬ ਹੈ। ਐਂਬੂਲੈਂਸ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਵੀ ਡੀਜ਼ਲ ਨਾਲ ਚੱਲਣੀਆਂ ਨੇ ਤੇ ਇਹਦੇ 'ਚ ਜਾਨੀ ਮਾਲੀ ਨੁਕਸਾਨ ਹੋਣ ਦਾ ਜ਼ਿਆਦਾ ਡਰ ਹੈ।
ਹਾਂਜੀ।
ਹਾਂਜੀ।
ਕੀ ਗੱਲ ਹੋਈ ਅੰਕਲ?
ਤੇਲ ਹੈ ਨਹੀਂ, ਤੇਲ ਮੋਦੀ ਦਿੰਦਾ ਨਹੀਂ।
ਅੱਛਾ। ਅੱਛਾ ਜੀ, ਅੱਜ ਨਵਾਂ ਸਾਲ ਆ, ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ?
ਹਾਂ, ਪਰੇਸ਼ਾਨੀਆਂ ਆਹੀ ਆ, ਤੁਹਾਨੂੰ ਪਤਾ ਹਰ ਬੰਦੇ, ਗਰੀਬ ਬੰਦੇ ਨੂੰ ਸਾਰਿਆਂ ਨੂੰ ਪਰੇਸ਼ਾਨੀ ਆ, ਨਾ ਤੇਲ ਦੀ ਨਾ ਹੋਰ ਸਾਰੇ ਕੰਮਾਂ ਦੀ ਤਾਂ ਪਰੇਸ਼ਾਨੀ ਆ।
ਕੀ ਨਾਮ ਜੀ?
ਮੇਰਾ ਨਾਮ ਰਕੇਸ਼ ਅਰੋੜਾ ਜੀ, ਮੈਂ ਓਨਰ ਇਸ ਪੰਪ ਦਾ।
ਇਹ
ਠੀਕ ਹੈ ਜੀ। ਪੰਪ ਤੇ ਤੇਲ ਨਹੀਂ ਹੈ, ਉਹਦਾ ਕਾਰਨ ਇਹ ਹੈ ਕਿ 2 ਦਿਨ ਤੋਂ ਟਰਾਂਸਪੋਰਟਰਾਂ ਦੀ ਹੜਤਾਲ ਅਨਿਸ਼ਚਿਤ ਸਮੇਂ ਲਈ ਹੈ। ਜਿੰਨੀ ਦੇਰ ਸਾਡੇ ਕੋਲ ਸਟਾਕ ਸੀਗਾ, ਅਸੀਂ ਉਹਨੂੰ ਸੇਲ ਆਫ ਕੀਤਾ, ਪਰ ਹੁਣ ਸਾਡੇ ਕੋਲ ਸਟਾਕ ਹੀ ਨਹੀਂ ਹੈ ਤੇ ਅਸੀਂ ਉਹਨੂੰ ਸੇਲ ਕਿੱਦਾਂ ਕਰਾਂਗੇ? ਗੱਡੀ ਸਾਡੀ ਸਵੇਰੇ ਗਈ ਹੈ, ਹੁਣ ਵੀ ਖਾਲੀ ਆਈ ਹੈ, ਕੱਲ੍ਹ ਵੀ ਗਈ ਹੈ, ਖਾਲੀ ਆਈ ਹੈ। ਟਰਾਂਸਪੋਰਟਰਾਂ ਨੇ ਚੱਕਾ ਜਾਮ ਕੀਤਾ ਹੋਇਆ ਡਿਪੂ ਦੇ ਬਾਹਰ ਤੇ ਤੇਲ ਆਏਗਾ ਤੇ ਵਿਕੇਗਾ।
ਸਰ ਹੁਣ
ਅਸੀਂ ਖੁਦ ਵੀ ਪਰੇਸ਼ਾਨ ਹਾਂ ਤੇ ਕਸਟਮਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ।
ਤੁਹਾਡਾ
ਚੰਦਨ ਸਿੰਘ।
ਕੀ ਪ੍ਰੋਬਲਮ ਆਈ, ਤੁਸੀਂ ਇੱਥੇ ਪੰਪ ਤੇ ਆਏ ਸੀਗੇ?
ਤੇਲ ਖਤਮ ਹੋਣ ਵਾਲਾ ਹੈਗਾ ਤੇ ਮੈਂ ਕਿਹਾ ਪਵਾ ਲੈਨੇ ਆ।
ਪੰਪ ਵਾਲੇ ਕੀ ਕਹਿੰਦੇ ਤੁਹਾਨੂੰ?
ਪੰਪ ਵਾਲੇ ਕਹਿੰਦੇ ਤੇਲ ਹੈ ਨਹੀਂ।
ਅੱਛਾ ਜੀ, ਪੁੱਛਿਆ ਨਹੀਂ ਇਹਨੂੰ ਕੀ ਕਾਰਨ ਹੈਗਾ?
ਕਾਰਨ ਹੁਣ ਕੀ ਪੁੱਛੀਏ।